ਫਗਵਾੜਾ ਸ਼ਹਿਰ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਚਰਚਾ ਦੇ ਵਿੱਚ ਰਹੀਆਂ ਕਮੇਟੀਆਂ ਦੇ ਘੁਟਾਲੇ ਦੀ ਘਟਨਾ ਨੇ ਹੁਣ ਨਵਾਂ ਮੋੜ ਲੈ ਲਿਆ। ਦੱਸ ਦੇ ਕਿ ਸ਼ਹਿਰ ਦੇ ਕੁਝ ਲੋਕਾਂ ਦੇ ਵੱਲੋਂ ਦੋਸ਼ ਲਾਇਆ ਜਾ ਰਿਹਾ ਹੈ ਕਿ ਸੰਜੀਵ ਕੁਮਾਰ ਸ਼ਰਮਾ ਨਾਂ ਦੇ ਵਿਅਕਤੀ ਨੇ ਕਮੇਟੀਆਂ ਦੇ ਕਰੋੜਾ ਰੁਪਏ ਇਕੱਠੇ ਕਰਕੇ ਸ਼ਹਿਰ ਛੱਡ ਕੇ ਆਪਣੇ ਪਰਿਵਾਰ ਸਮੇਤ ਉਹ ਫਰਾਰ ਹੋ ਗਿਆ। ਤੱਲੁਕਨ ਮੀਡੀਆ ਅੱਗੇ ਤਾਂ ਆ ਕੇ ਆਪਣੇ ਪੈਸਿਆਂ ਦੀ ਰਕਮ ਬਾਰੇ ਦੱਸਦੇ ਹੋਏ ਉਸ ਖਿਲਾਫ ਲਿਖਤੀ ਸ਼ਿਕਾਇਤ ਵੀ ਦਿੱਤੀ ਹੈ ਇਸ ਨਾਮਨੇ ਦੇ ਵਿੱਚ ਜ਼िला ਪ੍ਰਸ਼ਾਸਨ ਨੇ ਮਾਮਲਾ ਦਰਜ ਕਰ ਲਿਆ ਪੁਲਿਸ ਵੱਲੋਂ ਉਕਤ ਵਿਅਕਤੀ ਦੀ ਤਲਾਸ਼ ਕੀਤੀ ਜਾ ਰਹੀ ਸੀ ਉੱਥੇ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ ਜਦੋਂ ਖਾਲਸਾ ਹੈਰੀਟੇਜ ਤੋਂ ਸੁਖਵਿੰਦਰ ਸਿੰਘ ਨੇ ਕਮੇਟੀਆਂ ਦੇ ਮਾਮਲੇ ਦੇ ਨਾਲ ਸੰਬੰਧਿਤ ਉਕਤ ਵਿਅਕਤੀ ਨੂੰ ਹੱਥ ਦੇ ਵਿੱਚ ਸੁਸਾਇਡ ਨੋਟ ਲੈ ਕੇ ਰੇਲਵੇ ਲਾਈਨਾਂ ਵੱਲ ਜਾਂਦੇ ਦੇਖਿਆ ਸੁਖਵਿੰਦਰ ਸਿੰਘ ਨੇ ਸਮਝਾ ਕਿ ਉਕਤ ਵਿਅਕਤੀ ਦੀ ਜਾਨ ਬਚਾਈਏ ਤਾਂ ਆਪਣੇ ਨਾਲ ਲੈ ਆਇਆ ਕਿ ਉੱਧਰ ਹੀ ਜਿਵੇਂ ਸਾਰੀ ਘਟਨਾ ਦੀ ਸੂਚਨਾ ਸਾਡੇ ਸਹਿਯੋਗੀ ਨੂੰ ਮਿਲਦੀ ਹੈ ਤਾਂ ਤੁਰੰਤ ਮੌਕੇ ਤੇ ਪਹੁੰਚ ਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਆ ਸੰਜੀਪ ਕੁਮਾਰ ਸ਼ਰਮਾ ਦਾ ਕਹਿਣਾ ਹੈ ਕਿ ਉਹ ਪਿਛਲੇ ਕੁਝ ਦਿਨਾਂ ਤੋਂ ਬਹੁਤ ਤਣਾਅ ਦੇ ਵਿੱਚ ਨੇ ਉਸ ਦੇ ਲੋਕਾਂ ਵੱਲੋਂ ਝੂਠੇ ਦੋਸ਼ ਲਗਾਏ ਜਾ ਰਹੇ ਨੇ ਉਸ ਨੇ ਜਿਹਨਾਂ ਲੋਕਾਂ ਨੂੰ ਪੈਸੇ ਦੇਣੇ ਨੇ ਉਹ ਪੂਰੀ ਇਮਾਨਦਾਰੀ ਦਿਨਾਂ ਦੇ ਰਕਮ ਵਾਪਸ ਕਰਨ ਦੀ ਕੋਸ਼ਿਸ਼ ਕਰ ਰਿਹਾ ਉਸ ਨੇ ਇਹ ਵੀ ਕਿਹਾ ਕਿ ਮੀਡੀਆ ਦੇ ਵਿੱਚ ਪੈਸਿਆਂ ਦੇ ਮਾਮਲੇ ਨੂੰ ਵਦਾਜੜਾ ਕੇ ਪੇਸ਼ ਕੀਤਾ ਗਿਆ ਹੈ ਔਰ ਇਸ ਬਾਬਤ 'ਤੇ ਸਾਡੇ ਸਹਿਯੋਗੀ ਨੇ ਸੰਜੀਪ ਕੁਮਾਰ ਸ਼ਰਮਾ ਨਾਲ ਵਧੇਰੀ ਗੱਲਬਾਤ ਕੀਤੀ ਹੈ ਤਾਂ ਉਸਨੇ ਇਸ ਸਾਰੇ ਮਸਲੇ ਦੇ ਸਬੰਧ ਦੇ ਵਿੱਚ ਸਫਾਈ ਪੇਸ਼ ਕਰਦੀ ਹੈ ਕੀ ਕੁਝ ਕਿਹਾ ਆਓ ਸੁਣਦੇ ਹਾਂ ਉਗਾਲਾ ਨਿਊਜ਼ ਦੇ ਲਈ ਕੈਮਰਾਮੈਨ ਮੇਸ਼ਰ ਮਾ ਦਿਨਚਰਨ ਜੀ ਸਿੰਘ ਸੋਨੀ ਦੀ ਰਿਪੋਰਟ ਹਾਂ ਜੀ ਸਾਰਾ ਇੱਕ ਕਮੇਟੀਆ ਨੂੰ ਲੈ ਕੇ ਜਾਣਕਾਰੀ ਦਿਓ ਕੀ ਮਾਮਲਾ ਹੈ ਸਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਹੈਰੀਟੇਜ ਦਾ ਮੈਂ ਸੁਖਵਿੰਦਰ ਸਿੰਘ ਗੱਲ ਇੰਦਾ ਸੀ ਕਿ ਮੈਂ ਆ ਰਿਹਾ ਜੁਗਾ ਤਾਂ ਦੇਖਿਆ ਕਿ ਇਹ ਬੰਦਾ ਰੇਲਵੇ ਲੈਣਾ ਵੱਲ ਜਾ ਰਿਹਾ ਸੀ ਮੈਂ ਤਰਫੂ ਗੁਆੜ ਦੇ ਬੰਦੇ ਆ ਮੈਂ ਸਾਰੇ ਜਾਣਦੀ ਆ ਤਾਂ ਇਹਨੂੰ ਮੈਂ ਪਛਾਨਿਆ ਜਾਂ ਛੋਟਿਆਂ ਦੇ ਵਿੱਚੋਂ ਸਾਡੇ ਨਾਲ ਹੀ ਘੇੜਦਾ ਹੁੰਦਾ ਸੀਗਾ ਤਾਂ ਮੈਂ ਇਹਨੂੰ ਬੁਲਾਇਆ ਕੀ ਕਰਨ ਨਗਾ ਰੋਈ ਜਾਂਦਾ ਸੀ ਦੱਸੇ ਕੁੱਛ ਨਾ ਤਾਂ ਆ ਚਿੱਠੀ ਜੀ ਹੱਥ ਚ ਲਈ ਸੀ ਇਹਨੇ ਜਦੋਂ ਮੈਂ ਚਿੱਠੀ ਵੜੀ ਮੈਂ ਕਿਹਾ ਮਰਨ ਚੱਲਿਆ ਆ ਬੰਦਾ ਇਹਨੂੰ ਮੈਂ ਸਮਝਾਇਆ ਭਜਾਇਆ ਮੈਂ ਕਿਹਾ ਇਦਾਂ ਨਹੀਂ ਹੁੰਦਾ ਕੁੱਛ ਵੀ ਜਿਹੜੀ ਜ਼ਿੰਦਗੀ ਦੇ ਤੂੰ ਪਰੇਸ਼ਾਨ ਆ ਜਾਂ ਕੁੱਛ ਵੀ ਆ ਇਹ ਮਰਨ ਨਾ ਨਹੀਂ ਮਰਨ ਨਾਲ ਤਾਂ ਹੋਰ ਤਰ੍ਹਾਂ ਨੁਕਸਾਨ ਹੋਣਾ ਤੇਰੇ ਬੱਚੇ ਰੋਲ ਜਾਣੇ ਸਾਰਾ ਇਹ ਕਹਿੰਦਾ ਮੇਰੇ ਬੱਚੇ ਤਾਂ ਉੱਧੇ ਹੀ ਰੂਲੇ ਗਏ ਸੀ ਘਰ ਘਾਟੋਂ ਇਦਾਂ ਮੈਂ ਨਾ ਕੋਈ ਨਹੀਂ ਤੂੰ ਚੱਜਦੇ ਬੰਦੇ ਨੂੰ ਮਿਲਦਾ ਸਲਾਹ ਦਿੰਦਾ ਇਦਾਂ ਦੇ ਕਰਮ ਕਮਾਂ ਜੇ ਨਹੀਂ ਜਾਂਦਾ ਹੁੰਦਾ ਕੁਝ ਵੀ ਤਾਂ ਮੇਰੇ ਤੇ ਪਰਚਾ ਹੋ ਗਿਆ ਉਹ ਹੋ ਗਿਆ ਮੈਂ ਤਾਂ ਕੁਝ ਨਹੀਂ ਹੁੰਦਾ ਪ੍ਰਸ਼ਾਸਨ ਵੀ ਸਹੀ ਆ ਜੇ ਤੂੰ ਸਹੀ ਆ ਤਾਂ ਤੇਰੇ ਨਾਲ ਸਹੀ ਰਹਿਣਗੇ ਤੇ ਜੇ ਕਿਸੇ ਦੇ ਤੂੰ ਕਹਿ ਦੇਣੇ ਵੀ ਬੈਠ ਕੇ ਗੱਲ ਕਰਾਂਗੇ ਆਪਾਂ ਹੁਣ ਗੱਲ ਤਾਂ ਇਦਾਂ ਨਾ ਕਿ ਜੇ ਮੰਨ ਲਓ ਚਲੋ ਆਪਾਂ ਮੌਕੇ ਤੇ ਪਹੁੰਚ ਗਏ ਆ ਰਿਸੀਬ ਮਿਲ ਗਿਆ ਨਾ ਜੇ ਇਹ ਮਰ ਜਾਂਦਾ ਆ ਜਿੰਨੇ ਬੰਦੇ ਨਾਂ ਲਿਖੀ ਬੈਠਾ ਆ ਤੇ ਸਾਰੇ ਉਹ ਵੀ ਵੱਜ ਜਾਣੇ ਸੀ ਕਿੰਨੇ ਘਰ ਖਰਾਬ ਹੋਏ ਨੇ ਸੀ ਸੋ ਮੈਂ ਤਾਂ ਇਹ ਕਹਾਂਗਾ ਜੇ ਕਿਸੇ ਨੇ ਪੈਸੇ ਲੈਣੇ ਵੀ ਆ ਕੋਈ ਕਿਸੇ ਨੂੰ ਪਰੇਸ਼ਾਨ ਨਾ ਕਰੇ ਕਰੇ ਬੈਠ ਕੇ ਆਪਾਂ ਜੀ ਗੱਲ ਕਰੋ ਪਰ ਜੇ ਕੋਈ ਪਰੇਸ਼ਾਨ ਹੁੰਦਾ ਵੀ ਆ ਉਹ ਵੀ ਕਿਸੇ ਨਾਲ ਸਲਾਹ ਕਰ ਲਿਆ ਕਰੇ ਇਦਾਂ ਮਰਨ ਨੂੰ ਨਾ ਤੁਰ ਪਿਆ ਕਰੇ ਜੀ ਅਸੀਂ ਜੀ ਆਪਣੇ ਆਪ ਨੂੰ ਆਪ ਮਰੋ ਤਾਂ ਸਾਰਾ ਪਰਿਵਾਰ ਹੀ ਮਰਨਾ ਪੈਂਦਾ ਹੈ ਦੋਸਤੋ ਇਹਨੂੰ ਮੈਂ ਸਮਝਾਇਆ ਮੈਂ ਕਿ ਪ੍ਰਸ਼ਾਸਨ ਪੁਲਿਸ ਵੀ ਬਹੁਤ ਵਧੀਆ ਹੈ ਤੇ ਮੇਰੇ ਤੇ ਪਰਚਾ ਮੈਂ ਜਾ ਨਹੀਂ ਸਕਦਾ ਮੇਰੇ ਕੋਈ ਨਹੀਂ ਤੂੰ ਪੇਸ਼ ਹੋ ਅਪਾਰ ਲੜੀ ਦਾ ਹੁੰਦਾ ਵਕੀਲ ਹੈਗੇ ਸਾਰੇ ਹੈਗੇ ਜੇ ਤੂੰ ਸੱਚ ਹੋਏਗਾ ਅਗਲੇ ਤੈਨੂੰ ਆਪ ਹੀ ਛਡਾ ਲੈਣਗੇ ਹਨਾ ਜੇ ਕਿਸੇ ਦਾ ਲੈਣ ਦੇ ਨਹੀਂ ਆ ਉਹਨਾਂ ਤੋਂ ਤੂੰ ਟਾਈਮ ਲੈ ਤੇ ਉਹਨਾਂ ਦੇ ਪੈਸੇ ਦੇ ਅਗਲੇ ਵੀ ਮੈਂ ਕਹਾਂ ਖੁਸ਼ ਤੂੰ ਵੀ ਖੁਸ਼ ਹੁਣ ਜਦੋਂ ਚਲੋ ਇੱਕ ਇੱਕ ਸਾਲ ਦੋ ਸਾਲ ਚੱਲੂਗਾ ਜਾਂ ਤੂੰ ਜਲਦੀ ਨਿਬੇੜ ਲੈਗਾ ਫਿਰ ਤੂੰ ਪਰਿਵਾਰ 'ਚ ਬੈਠ ਕੇ ਖੁਸ਼ ਤਾਂ ਰਹੇਗਾ ਬਾਅਦ ਦੇਰੇ ਪਰਿਵਾਰ ਨੇ ਵੀ ਤੈਨੂੰ ਗਾਲਾਂ ਕੱਢ ਦੇਣਾਂ ਕਿ ਸਾਡਾ ਪੁੱਤ ਇਦਾਂ ਕਰ ਗਿਆ ਨਹੀਂ ਕਰਿਆ ਸੋ ਇਸ ਕਰਕੇ ਫਿਰ ਇਹਨੂੰ ਮੈਂ ਲਾਣ ਲੈਂਦਾ ਸੀ ਤਾਂ ਉਹਨਾਂ ਨੂੰ ਸਾਰੇ ਸਾਰਿਆਂ ਨੂੰ ਪੇਸ਼ ਵਗੈਰਾ ਕਰੂੰਗੇ ਹਾਂ ਇਹਨੂੰ ਆਪਾਂ ਪਾਲਸ ਪ੍ਰੋਸੈਸ਼ਨ ਨਾ ਵੀ ਮੈਂ ਗੱਲ ਕੀਤੀ ਹੈ ਤੈਨੂੰ ਆਪਾਂ ਪੇਸ਼ ਕਰ ਦੇਣਾ ਤਾਂ ਫਿਰ ਜੋ ਵੀ ਅਗਲੀ ਕਾਰਵਾਈ ਜਿੱਦਾਂ ਵੀ ਹੋਵੇ। ਹਾਂਜੀ ਸਰ ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੰਜੀਤ ਕੁਮਾਰ ਸ਼ਰਮਾ ਜੀ। ਹਾਂਜੀ ਸਰ ਕੀ ਮਾਮਲਾ ਕੀ ਇੱਕ ਜਿਹੜਾ ਅੱਜ ਤੁਸੀਂ ਆਪਣੇ ਪ੍ਰੈਸ ਕਾਨਫਰੰਸ ਵਗੈਰਾ ਕਰ ਰਹੇ ਹੋ। ਸਰ ਜੀ ਇੱਦਾਂ ਹੈ ਨਾ ਮੇਰੇ ਉੱਤੇ ਝੂਠੇ આરોਪ ਲਾਏ ਗਏ ਕਿ ਮੈਂ ਕਮੇਟੀਆਂ ਲੈ ਕੇ ਲੋਕਾਂ ਦੀਆਂ ਭਾਟੀਆਂ ਜਾਂ ਨੱਟ ਗਿਆ ਵਾਂ। ਮੈਂ ਭੱਜਿਆ ਨੱਠਿਆ ਨਹੀਂ ਹੈਗਾ। ਮੈਂ ਲੋਕਾਂ ਦੇ ਜਿਹੜੇ ਨੇ ਦੇਣੇ ਆ ਉਹ ਮੈਂ ਹੱਥੀਂ ਬੰਨੀ ਦੇਨੇ ਜਿੰਨੇ ਕਿ ਦੇਣਦਾਰ ਪਰ ਲੋਕਾਂ ਨੇ ਵਧਾ ਜੜਾ ਕੇ 10 ਗੁਣਾ ਕਰਕੇ ਇਹ ਪੈਸਿਆਂ ਦਾ ਮਾਮਲਾ ਅੱਗੇ ਰੱਖ ਦਿੱਤਾ ਹੈ ਜਿਹੜਾ ਇੰਨੀ ਦੇਣਦਾਰੀ ਨਹੀਂ ਹੈਗੀ ਪਰ ਲੋਕਾਂ ਦੇ ਵਿੱਚ ਇਹ ਆ ਵੀ ਕਿਸੇ ਦਾ ਮੈਂ ਜੇ 5 ਲੱਖ ਰੁਪਏ ਦੀ ਕਮੇਟੀ ਕਿਸੇ ਨੇ ਪਹਿਲੀ ਪਾਈ ਆ ਉਹਨੇ 20000 ਰੁਪਏ ਦਿੱਤਾ ਤੇ ਉਹ 5 ਲੱਖ ਰੁਪਏ ਕਹਿਣ ਲੱਪਿਆ ਕਿਸੇ ਨੇ 10 ਲੱਖ ਕਹਿਣ ਲੱਪਿਆ ਇਦਾਂ ਕਰ ਕਰ ਕੇ ਪੈਸੇ ਬਹੁਤ ਜ਼ਿਆਦਾ ਲੋਕਾਂ ਨੇ ਵਧਾਈ ਚੜਾਈ ਹੈ ਇੰਨੇ ਪੈਸੇ ਨਹੀਂ ਹੈਗੇ ਹਾਂ ਜਿਹਨਾਂ ਦੇ ਦੇਣੇ ਆ ਉਹ ਮੈਂ ਹੱਥੀ ਬੰਨੀ ਦਊਂਗਾ ਤੇ ਪਰ ਇਹ ਜਿਹੜੇ ਹੁਣ ਮੈਨੂੰ ਲੋਕੀ ਪਰੇਸ਼ਾਨ ਕਰਦੇ ਸੀ ਇਹਨਾਂ ਨੇ ਪਰੇਸ਼ਾਨੀ ਕਰਕੇ ਮੈਂ ਤਾਂ ਮਰਨ ਚੱਲਦਾ ਸੀਗਾ ਸੁਸਾਇਟੀ ਕਰਨ ਲੱਗਾ ਸੀਗਾ ਕਿਉਂਕਿ ਮੇਰਾ ਜਿਹੜਾ ਹੈ ਨਾ ਅਟਕੋ ਮੈਂ ਆਪਣ ਆ ਲਿਖਿਆ ਹੋਇਆ ਜੀ ਇਹ ਲੋਕ ਜਿਹੜੇ ਵਿੱਚ ਇਹਦੇ ਵਿੱਚ ਨਾਮ ਮੈਂ ਮੈਂਸ਼ਨ ਕੀਤੇ ਹੋਏ ਆ ਇਹ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ ਮੈਨੂੰ ਫੋਨ ਰਾਤ ਨੂੰ 12-12 ਵਜੇ ਤੱਕ ਵੀ ਫੋਨ ਕਰਦੇ ਰਹੇ ਸਵੇਰੇ 6 ਵਜੇ ਨੇ ਤੇ ਮੈਨੂੰ ਇਹਨਾਂ ਨੇ ਪਰੇਸ਼ਾਨ ਕਰਨਾ ਸ਼ੁਰੂ ਕਰ ਦੇਣਾ ਵੀ ਇਹਨਾਂ ਨੇ ਮੈਨੂੰ ਇਹੀ ਕਹਿਣਾ ਵੀ ਮੈਂ ਤੈਨੂੰ ਇਹ ਕਰ ਦੂੰਗਾ ਜਾਂ ਇਹ ਮਾਰ ਦੂੰਗਾ ਜਾਂ ਉਹ ਮਾਰ ਦੂੰਗਾ ਜੇ ਤੂੰ ਪੁਲਿਸ ਥਾਣੇ ਵੀ ਗਿਆ ਸਾਡੇ ਉੱਥੇ ਤੱਕ ਵੀ ਪਹੁੰਚ ਜਾ ਸੀ ਤੈਨੂੰ ਫੇਰ ਵੀ ਟੰਗਾ ਕੇ ਰਾਵਾਂਗੇ ਮੈਂ ਹਾਰ ਕੇ ਇਹਨਾਂ ਤੋਂ ਸਾਰਿਆਂ ਤੋਂ ਪਰੇਸ਼ਾਨ ਹੋ ਕੇ ਮੈਂ ਮਰਨ ਚੱਲਦਾ ਸੀਗਾ ਸੋ ਸੈਟ ਕਰਨ ਚੱਲਦਾ ਸੀਗਾ ਤੇ ਉੱਥੇ ਮੈਨੂੰ ਬਾਬਾ ਜੀ ਮਿਲੇ ਬਾਬਾ ਜੀ ਨੇ ਮੈਨੂੰ ਆਪਣੇ ਮੇਰੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਕਾਕਾ ਇਦਾਂ ਨਹੀਂ ਕਰੀਦਾ ਹੁੰਦਾ ਇਹ ਜ਼ਿੰਦਗੀ ਆ ਇਹਦੇ 'ਚ ਲੜੀਦਾ ਹੁੰਦਾ ਤੂੰ ਮੇਰੇ ਨਾਲ ਚੱਲ ਮੈਂ ਤੇਰੇ ਨਾਲ ਖੜਾ ਆਂ ਜਿੱਥੇ ਤੈਨੂੰ ਇਨਸਾਫ਼ ਦੀ ਲੋੜ ਆ ਮੈਂ ਪੂਰਾ ਦਵਾਉਂਗਾ ਤੇ ਉਹਨਾਂ ਨੇ ਮੈਨੂੰ ਪੁਲਿਸ ਪਰਚਾ ਆ ਜਾਂਦਾ ਵੀ ਪੂਰਾ ਯੋਗਦਾਨ ਦੇ ਇੰਦਿਤਾਉ ਕਹਿੰਦੇ ਵੀ ਫੋਗਾੜੇ ਦੀ ਜਿਹੜੀ ਪ੍ਰਸ਼ਾਸਨ ਆ ਬਹੁਤ ਵਧੀਆ ਪ੍ਰਸ਼ਾਸਨ ਜਿਹੜਾ ਇਨਸਾਫ ਹੋਗਾ ਇਨਸਾਫ ਦੀ ਗੱਲ ਕਰੋਗੇ ਤੇ ਪੁਲਿਸ ਸਾਰਾ ਤੈਨਾ ਪੂਰੀ ਕੋਆਪਰੇਟ ਕਰੂਗੀ ਜਿੱਥੇ ਤੇ ਤੇਰੀ ਗਲਤੀ ਨਹੀਂ ਹੋਵੇ ਤੈਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ ਤੇ ਸਾਰੀਆਂ ਜੋ ਵੀ ਮਸਲਿਆਂ ਦਾ ਹੱਲ ਕੋਲ ਬੈਠੇ ਸਾਰੇ ਸਹੀ ਟੰਗਣਾ ਕਰਨਗੇ ਸਰ ਕਿੰਨੇ ਗਰੁੱਪ ਚੱਲਦੇ ਸੀ ਆਪਣੇ ਸਰ ਗਰੁੱਪ ਤਾਂ ਮੇਰੇ ਚੱਲਦੇ ਸੀਗੇ 12-15 ਗਰੁੱਪ ਚੱਲਦੇ ਸੀਗੇ ਪਰ ਲੋਕਾਂ ਦੀ ਹੁਣ ਕਮੇਟੀਆਂ ਜਿਹਨਾਂ ਨੂੰ ਮੈਂ ਦਿੱਤੀਆਂ ਉਹ ਵੀ ਮੈਨੂੰ ਪੈਸੇ ਨਹੀਂ ਦੇ ਰਹੇ ਸੀ ਪਿਛਲੇ 6 ਮਹੀਨੇ ਤੋਂ ਮੈਨੂੰ ਪੈਸੇ ਨਹੀਂ ਸੀ ਦੇ ਰਹੇ ਮੇਰੀ ਘਟੋਗਟ 40-45 ਹਜ਼ਾਰ ਦੀ ਕਲੈਕਸ਼ਨ ਸੀ ਉਹ ਜਿਹੜੀ ਘਟ ਗਏ 4-5 ਹਜ਼ਾਰ ਰੁਪਏ ਸਿਰ ਰਹਿ ਗਈ ਉਹ ਨੂੰ ਲੋਕੀ ਪਰੇਸ਼ਾਨ ਕਰਦੇ ਸੀ ਦਾਦਾ ਸੇ ਜਾਣੇ ਮੇਰੇ ਕੋ ਇਕੱਠੀਆਂ ਕਮੇਟੀਆਂ ਮੰਗਦੇ ਜਿਹੜੀਆਂ ਮੈਂ ਨਹੀਂ ਦੇ ਸਕਦਾ ਸੀਗਾ ਸਾਰੇ ਟੋਟਲ ਅਮਾਉਂਟ ਕਿੰਨੀ ਸੀ ਜਿਹੜੀ ਜਿਹੜੀ ਦੇਨਦਾਰ ਮਾਉਂਡ ਦੇਨਦਾਰ ਮਾਉਂਡ ਸਰ ਜੀ ਬਹੁਤ ਘਾਟਾ ਪਰ ਇਹਨਾਂ ਨੇ ਦੇਖੋ ਦਾ ਪਹਿਲਾਂ ਵੀਡੀਓ ਦੇ ਵਿੱਚ ਇਹਨਾਂ ਨੇ ਲੋਕਾਂ ਨੇ ਵੀ ਮੈਂਸ਼ਨ ਕੀਤਾ ਇਹ ਇਹਨਾਂ ਨੇ ਕਮੈਂਟ ਵੀ ਲੋਕਾਂ ਨੇ ਦਿੱਤੇ ਪਹਿਲਾਂ 2 ਕਰੋੜ ਦੱਸਿਆ ਗਿਆ ਜੀ ਫਿਰ 5 ਕਰੋੜ ਤੱਕ ਆ ਗਏ ਫਿਰ 10 ਕਰੋੜ ਤੱਕ ਆ ਗਏ ਹੁਣ 15 ਕਰੋੜ ਤੱਕ ਚੱਲ ਗਏ ਆ ਤੇ ਵਿੱਚ ਲੋਕੀ ਕਮੈਂਟ ਕਰਦੇ ਵੀ ਹੌਲੀ ਹੌਲੀ ਇਹ ਲੈਣੇ ਵਧਾ ਕੇ 100 ਕਰੋੜ ਤੱਕ ਚੱਲ ਜਾਣਾ ਜੇ ਜਿੰਨੀ ਕਿ ਦੇਨਦਾਰੀ ਹੈ ਕਿ ਉੰਨੀ ਹੀ ਰੱਖੋ ਤੇ ਇਹ ਤਾਂ ਵਧਾ ਵਧਾ ਕੇ ਭਰਾ ਵਧਾ ਕੇ 15 ਕਰੋੜ ਤੱਕ ਸਰ ਜੀ ਲੈ ਗਏ ਤੇ ਆਪਣਾ ਸ਼ਹਿਰ ਛੱਡਣ ਦਾ ਕੀ ਮਕਸਦ ਸੀ ਸਰ ਸਰ ਸ਼ਹਿਰ ਛੱਡਣ ਦਾ ਇਹ ਮਕਸਦ ਤਾਂ ਮੈਨ ਇਹੀ ਚੱਲਦਾ ਸੀ ਮਰ ਹੀ ਗਿਆ ਜਦਗਾ ਮਨੋਂ ਸਿਰਫ ਬਾਬਾ ਜੀ ਨੇ ਬਚਾਲਿਆ ਇਹਨਾਂ ਦੇ ਕਰਕੇ ਮੈਂ ਇੱਥੇ ਬੈਠਾ ਆ ਨਹੀਂ ਤੇ ਮੈਂ ਅੱਜ ਤੁਹਾਨੂੰ ਮੇਰਾ ਸੋਸਾਇਟੀ ਨੋਟ ਆ ਤੇ ਆਵਾ ਮੈਂ ਮਰਿਆ ਹੀ ਮਿਲਣਾ ਸੀ